ਮੇਰਾ ਨਾਮ ਰਾਹੁਲ ਆ ਜੀ, ਮੈਂ ਮੱਲੋਕੇ ਰੋਡ ਤੋਂ ਰਹਿਣ ਵਾਲਾ, ਜੀਰੇ ਦਾ ਹੀ ਆ ਜੀ। ਇਹ ਮੁੰਡਿਆਂ ਦੀ ਲੜਾਈ ਹੋਈ ਸੀ ਜੀ ਸ਼ਿਵਰਾਤਰੀ ਵਾਲੇ ਦਿਨ। ਇਹ ਅੱਜ ਉਹ 3 ਦਿਨ ਹੋ ਜੀ ਉਹਨਾਂ ਨੂੰ ਗੇੜੇ ਮਾਰਦੇ ਸੀ, ਅੱਗੋਂ ਕਿਰਪਾਨਾਂ ਵਿਖਾਉਂਦੇ ਸੀ, ਪਿਸਤੌਲ ਵਿਖਾਉਂਦੇ ਸੀ। ਅੱਜ ਉਹ ਆਏ ਆ, ਯਕਦਮ ਆਏ ਆ, ਸਾਡੇ ਫੈਰ ਮਾਰ ਗਏ ਆ ਜੀ। ਸਾਡੇ ਆ ਸ਼ਰੇ ਵੱਜੇ ਹੋਏ ਆ ਜੀ। ਸਾਡੇ ਦੋ ਜਣਿਆਂ ਦੇ ਗੋਲੀ ਵੱਜੀ ਆ ਜੀ।
ਤੇ ਕਿੰਨੇ ਜਾਣੇ ਸੀ ਇਹ ਜਿਹੜੇ ਗੱਡੀ ਤੇ?
ਇਹ ਘੱਟੋ ਘੱਟ 25-30 ਜਣੇ ਸੀ ਜੀ। ਤੇ ਸਾਨੂੰ ਇਨਸਾਫ ਚਾਹੀਦਾ ਜੀ।
ਸਾਨੂੰ 15 ਕੁ ਮਿੰਟ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਤੇ ਮੈਂ ਆਪਣੇ ਮੁਲਾਜ਼ਮ ਲੈ ਕੇ ਉਸ ਵੇਲੇ ਮੌਕੇ ਤੇ ਪਹੁੰਚ ਗਿਆ। ਇਹ ਸ਼ਿਵਰਾਤਰੀ ਵਾਲੇ ਦਿਨ ਕਿਤੇ ਛੋਟੇ ਛੋਟੇ ਬੱਚਿਆਂ ਤੋਂ ਕਿਤੇ ਲੜਾਈ ਹੋਈ, ਉਤੋਂ ਫਿਰ ਇਹਨਾਂ ਦੇ ਉਤੋਂ ਲੜਾਈ ਵੱਧਦੀ ਵੱਧਦੀ ਕਿਤੇ ਉਹ ਜਿਹੜੇ ਕਿ ਗੁੱਜਰਾਂ ਦੇ ਮੁੰਡੇ ਹੈਗੇ ਆ, ਜਿਹੜਾ ਜੁਗਰਾਜ ਇਹ ਦਿਖਾਉਣ ਡਏ ਆ, ਨਾ ਨਵੀਂ ਦੱਸਦੇ ਆ ਜੀ, ਉਹ ਆਏ, ਕਹਿੰਦੇ ਵੀ ਉਹਨਾਂ ਨੇ ਫਾਇਰ ਕੀਤੇ ਆ, ਇਹਨਾਂ ਦੇ ਸ਼ਰੇ ਵਗੈਰਾ ਲੱਗੇ ਆ ਤੇ ਬਾਕੀ ਜਿਹੜੇ ਵੈਰੀਫਾਈ ਕਰ ਲਏ ਆ, ਜਿਹੜੇ ਵੀ ਕੋਈ ਤੱਥ ਸਾਹਮਣੇ ਆਊਗੇ ਉਸ ਹਿਸਾਬ ਦੇ ਜੋ ਕਾਰਵਾਈ ਕੀਤੀ ਜਾਊ।
ਇਹ ਕਿੰਨੇ
ਦੋ ਜਣਿਆਂ ਦੇ ਛੜੇ ਲੱਗੇ ਆ ਜੀ, ਬਾਕੀ ਹਾਲਤ ਬਿਲਕੁਲ ਠੀਕ ਠਾਕ ਆ। ਡਾਕਟਰ ਕਹਿੰਦੇ ਆ ਕਿ ਜਿਹੜੇ ਛਰੇ ਹੈਗੇ ਆ, ਦਾਣੇ ਲੱਗੇ ਆ।
ਕੋਈ ਕੈਜੂਅਲਟੀ ਵਗੈਰਾ ਤਾਂ ਨਹੀਂ ਹੋਈ?
ਨਹੀਂ।
ਮੇਰਾ ਨਾਮ ਰਾਹੁਲ ਆ ਜੀ, ਮੈਂ ਮੱਲੋਕੇ ਰੋਡ ਤੋਂ ਰਹਿਣ ਵਾਲਾ, ਜੀਰੇ ਦਾ ਹੀ ਆ ਜੀ। ਇਹ ਮੁੰਡਿਆਂ ਦੀ ਲੜਾਈ ਹੋਈ ਸੀ ਜੀ ਸ਼ਿਵਰਾਤਰੀ ਵਾਲੇ ਦਿਨ। ਇਹ ਅੱਜ ਉਹ 3 ਦਿਨ ਹੋ ਜੀ ਉਹਨਾਂ ਨੂੰ ਗੇੜੇ ਮਾਰਦੇ ਸੀ, ਅੱਗੋਂ ਕਿਰਪਾਨਾਂ ਵਿਖਾਉਂਦੇ ਸੀ, ਪਿਸਤੌਲ ਵਿਖਾਉਂਦੇ ਸੀ। ਅੱਜ ਉਹ ਆਏ ਆ, ਯਕਦਮ ਆਏ ਆ, ਸਾਡੇ ਫੈਰ ਮਾਰ ਗਏ ਆ ਜੀ। ਸਾਡੇ ਆ ਸ਼ਰੇ ਵੱਜੇ ਹੋਏ ਆ ਜੀ। ਸਾਡੇ ਦੋ ਜਣਿਆਂ ਦੇ ਗੋਲੀ ਵੱਜੀ ਆ ਜੀ।
ਤੇ ਕਿੰਨੇ ਜਾਣੇ ਸੀ ਇਹ ਜਿਹੜੇ ਗੱਡੀ ਤੇ?
ਇਹ ਘੱਟੋ ਘੱਟ 25-30 ਜਣੇ ਸੀ ਜੀ। ਤੇ ਸਾਨੂੰ ਇਨਸਾਫ ਚਾਹੀਦਾ ਜੀ।
ਸਾਨੂੰ 15 ਕੁ ਮਿੰਟ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਤੇ ਮੈਂ ਆਪਣੇ ਮੁਲਾਜ਼ਮ ਲੈ ਕੇ ਉਸ ਵੇਲੇ ਮੌਕੇ ਤੇ ਪਹੁੰਚ ਗਿਆ। ਇਹ ਸ਼ਿਵਰਾਤਰੀ ਵਾਲੇ ਦਿਨ ਕਿਤੇ ਛੋਟੇ ਛੋਟੇ ਬੱਚਿਆਂ ਤੋਂ ਕਿਤੇ ਲੜਾਈ ਹੋਈ, ਉਤੋਂ ਫਿਰ ਇਹਨਾਂ ਦੇ ਉਤੋਂ ਲੜਾਈ ਵੱਧਦੀ ਵੱਧਦੀ ਕਿਤੇ ਉਹ ਜਿਹੜੇ ਕਿ ਗੁੱਜਰਾਂ ਦੇ ਮੁੰਡੇ ਹੈਗੇ ਆ, ਜਿਹੜਾ ਜੁਗਰਾਜ ਇਹ ਦਿਖਾਉਣ ਡਏ ਆ, ਨਾ ਨਵੀਂ ਦੱਸਦੇ ਆ ਜੀ, ਉਹ ਆਏ, ਕਹਿੰਦੇ ਵੀ ਉਹਨਾਂ ਨੇ ਫਾਇਰ ਕੀਤੇ ਆ, ਇਹਨਾਂ ਦੇ ਸ਼ਰੇ ਵਗੈਰਾ ਲੱਗੇ ਆ ਤੇ ਬਾਕੀ ਜਿਹੜੇ ਵੈਰੀਫਾਈ ਕਰ ਲਏ ਆ, ਜਿਹੜੇ ਵੀ ਕੋਈ ਤੱਥ ਸਾਹਮਣੇ ਆਊਗੇ ਉਸ ਹਿਸਾਬ ਦੇ ਜੋ ਕਾਰਵਾਈ ਕੀਤੀ ਜਾਊ।
ਇਹ ਕਿੰਨੇ
ਦੋ ਜਣਿਆਂ ਦੇ ਛੜੇ ਲੱਗੇ ਆ ਜੀ, ਬਾਕੀ ਹਾਲਤ ਬਿਲਕੁਲ ਠੀਕ ਠਾਕ ਆ। ਡਾਕਟਰ ਕਹਿੰਦੇ ਆ ਕਿ ਜਿਹੜੇ ਛਰੇ ਹੈਗੇ ਆ, ਦਾਣੇ ਲੱਗੇ ਆ।
ਕੋਈ ਕੈਜੂਅਲਟੀ ਵਗੈਰਾ ਤਾਂ ਨਹੀਂ ਹੋਈ?
ਨਹੀਂ।
ਮੇਰਾ ਨਾਮ ਰਾਹੁਲ ਆ ਜੀ, ਮੈਂ ਮੱਲੋਕੇ ਰੋਡ ਤੋਂ ਰਹਿਣ ਵਾਲਾ, ਜੀਰੇ ਦਾ ਹੀ ਆ ਜੀ। ਇਹ ਮੁੰਡਿਆਂ ਦੀ ਲੜਾਈ ਹੋਈ ਸੀ ਜੀ ਸ਼ਿਵਰਾਤਰੀ ਵਾਲੇ ਦਿਨ। ਇਹ ਅੱਜ ਉਹ 3 ਦਿਨ ਹੋ ਗਏ ਉਹਨਾਂ ਨੂੰ ਗੇੜੇ ਮਾਰਦੇ ਸੀ, ਅੱਗੋਂ ਕਿਰਪਾਨਾਂ ਵਿਖਾਉਂਦੇ ਸੀ, ਪਿਸਤੌਲ ਵਿਖਾਉਂਦੇ ਸੀ। ਅੱਜ ਉਹ ਆਏ ਆ, ਯਕਦਮ ਆਏ ਆ, ਸਾਡੇ ਫੈਰ ਮਾਰ ਗਏ ਆ ਜੀ। ਸਾਡੇ ਆ ਸ਼ਰੇ ਵੱਜੇ ਹੋਏ ਆ ਜੀ। ਸਾਡੇ ਦੋ ਜਣਿਆਂ ਦੇ ਗੋਲੀ ਵੱਜੀ ਆ ਜੀ।
ਤੇ ਕਿੰਨੇ ਜਾਣੇ ਸੀ ਇਹ ਜਿਹੜੇ ਗੱਡੀ ਤੇ?
ਇਹ ਘੱਟੋ ਘੱਟ 25-30 ਜਣੇ ਸੀ ਜੀ। ਤੇ ਸਾਨੂੰ ਇਨਸਾਫ ਚਾਹੀਦਾ ਜੀ।
ਸਾਨੂੰ 15 ਕੁ ਮਿੰਟ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਤੇ ਮੈਂ ਆਪਣੇ ਮੁਲਾਜ਼ਮ ਲੈ ਕੇ ਉਸ ਵੇਲੇ ਮੌਕੇ ਤੇ ਪਹੁੰਚ ਗਿਆ। ਇਹ ਸ਼ਿਵਰਾਤਰੀ ਵਾਲੇ ਦਿਨ ਕਿਤੇ ਛੋਟੇ ਛੋਟੇ ਬੱਚਿਆਂ ਤੋਂ ਕਿਤੇ ਲੜਾਈ ਹੋਈ, ਉਤੋਂ ਫਿਰ ਇਹਨਾਂ ਦੇ ਉਦੋਂ ਲੜਾਈ ਵੱਧਦੀ ਵੱਧਦੀ ਕਿਤੇ ਉਹ ਜਿਹੜੇ ਕਿ ਗੁੱਜਰਾਂ ਦੇ ਮੁੰਡੇ ਹੈਗੇ ਆ, ਜਿਹੜਾ ਜੁਗਰਾਜ ਇਹ ਦਿਖਾਉਣ ਡਏ ਆ ਨਾ ਨਵੀਂ ਦੱਸਦੇ ਆ ਜੀ, ਉਹ ਆਏ, ਕਹਿੰਦੇ ਵੀ ਉਹਨਾਂ ਨੇ ਫਾਇਰ ਕੀਤੇ ਆ, ਇਹਨਾਂ ਦੇ ਸ਼ਰੇ ਵਗੈਰਾ ਲੱਗੇ ਆ ਤੇ ਬਾਕੀ ਜਿਹੜੇ ਵੈਰੀਫਾਈ ਕਰਨੇ ਆ, ਜਿਹੜੇ ਵੀ ਕੋਈ ਤੱਥ ਸਾਹਮਣੇ ਆਊਗੇ ਉਸ ਹਿਸਾਬ ਦੇ ਜੋ ਕਾਰਵਾਈ ਕੀਤੀ ਜਾਊ।
ਤੇ ਕਿੰਨੇ
ਦੋ ਜਣਿਆਂ ਦੇ ਛੜੇ ਲੱਗੇ ਆ ਜੀ, ਬਾਕੀ ਹਾਲਤ ਬਿਲਕੁਲ ਠੀਕ ਠਾਕ ਆ। ਡਾਕਟਰ ਕਹਿੰਦੇ ਆ ਕਿ ਜਿਹੜੇ ਛੜੇ ਹੈਗੇ ਆ, ਦਾਣੇ ਲੱਗੇ ਆ।
ਕੋਈ ਕੈਜੂਅਲਟੀ ਵਗੈਰਾ ਤਾਂ ਨਹੀਂ ਹੋਈ?
ਨਹੀਂ ਨਹੀਂ।